ਰਾਜਾ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਅੱਜ ਸਾਡੀ ਸਵੇਰ ਹੋਣ ਲੱਗੀ ਆ ਰਾਜੇ ਦੇ ਚੀਜ਼ਾਂ ਤੋਂ। ਪਹਿਲਾ ਕੰਮ ਹੁੰਦਾ ਸਾਡਾ ਸਵੇਰ ਨੂੰ ਉੱਠ ਕੇ ਆਣ ਕੇ ਇਹਨੂੰ ਫਰੈਸ਼ ਧੋ ਕੇ ਪਾਣੀ, ਫਰੈਸ਼ ਪਾਣੀ ਪਾ ਕੇ ਦੇਣਾ, ਤੇ ਉਸ ਤੋਂ ਬਾਅਦ ਪਾ ਕੇ ਦੇਵਾਂਗੇ ਇਹਨੂੰ ਫੂਡ, ਇਹਦੀ ਪਲੇਟ ਜਿਹੜੀ ਖਾਣੇ ਵਾਲੀ ਆ। ਇਹਨੂੰ ਫਰੈਸ਼ ਪਾਣੀ ਹਰ ਰੋਜ਼ ਇਹਨੂੰ ਦਿਨ 'ਚ ਨਾ ਦੋ ਵਾਰ ਵੀ ਪਾ ਕੇ ਦਿੰਨੇ ਆ, ਕਿਉਂਕਿ ਇਹਦੇ ਵਿੱਚ ਇਹ ਵੀ ਆਪਣੇ ਵਾਂਗ, ਅਸੀਂ ਇਹਨੂੰ ਆਪਣੇ ਨਿਆਣਿਆਂ ਵਾਂਗਰ ਪਾਲਦੇ ਆ, ਤੇ ਇਹ ਲਾਈਕ ਖਾਣਾ ਵੀ ਐਂ ਕਰਦਾ ਆ ਕਿ ਜੇ ਖਾਣਾ ਤਾਂ ਮੈਂ ਤੇਰੀ ਪਲੇਟ 'ਚ ਹੀ ਖਾਊਂਗਾ। ਇਹ ਹੈਗੀ ਇਹਦੀ ਖਾਣੇ ਵਾਲੀ ਕੌਲੀ। ਹੁਣ ਇਹਨੂੰ ਧੋਉਂਗੀ, ਧੋ ਕੇ ਇਹਦੇ ਵਿੱਚ ਇਹਨੂੰ ਸਟ੍ਰਾਬੇਰੀਆਂ ਪਾ ਕੇ ਦੇ ਕੇ ਜਾਂਦੀ ਆ, ਤੇ ਫਿਰ ਦੇਖੋ ਇਹ ਭੱਜਦਾ ਕਿਵੇਂ ਸਟ੍ਰਾਬੇਰੀਆਂ ਨੂੰ, ਚੀਜ਼ਾਂ ਦੇਖ ਕੇ ਮੇਰਾ ਖਾਣਾ ਆ ਗਿਆ। ਹੁਣ ਮੈਂ ਸਪੈਸ਼ਲ ਇਹਦਾ ਰੱਖਿਆ ਹੈ ਕੌਲੀ, ਸਟੀਲ ਦੀ ਕੌਲੀ ਆ, ਦੇਖ ਲਓ, ਐਵੇਂ ਨਾ ਜਾਣਿਓ। ਇਹਦੀ ਕੌਲੀ ਦੇਖ ਲਓ ਕਿੰਨੀ ਸੋਹਣੀ ਆ, ਮੇਰੇ ਭਾਂਡਿਆਂ ਨਾਲੋਂ ਵੀ ਵਧੀਆ ਆ। ਆ ਮੈਂ ਰੱਖਿਆ ਇਹਦੇ ਲਈ ਆਹ ਸੁੱਕਾ ਕਰਕੇ ਇਹਨੂੰ ਪਾਉਂਦੀ ਹੁੰਦੀ ਆ ਪਾਣੀ 'ਚ। ਮੈਂ ਕਦੇ ਗਿੱਲੀ ਕੌਲੀ 'ਚ ਇਹਨੂੰ ਖਾਣਾ ਨਹੀਂ ਪਾਉਂਦੀ। ਤੇ ਹੁਣ ਇਹਦੇ ਵਿੱਚ ਜਾਣਗੀਆਂ ਸਟ੍ਰਾਬੇਰੀਆਂ ਦੋ ਜਾਂ ਤਿੰਨ, ਛੋਟੀ ਵੱਡੀ ਦੇਖ ਕੇ। ਸਪੈਸ਼ਲੀ ਸਟ੍ਰਾਬੇਰੀਆਂ ਸਾਡੀਆਂ ਹੁੰਦੀਆਂ ਇਹਦੇ ਲਈ। ਹੁਣ ਇਹ ਹੈਗੀਆਂ ਇਹਦੀਆਂ ਸਟ੍ਰਾਬੇਰੀਆਂ। ਅਰੇ ਯਮੀ ਯਮੀ ਬੇਬੀ, ਅੱਛੀ ਪੱਚ ਪੱਚ ਕੇ ਪੱਚ ਕੇ ਪੱਚ ਕੇ। ਐਪਲ ਇਹਨੂੰ ਹੁਣੇ ਪਾਵਾਂਗੇ, ਸ਼ਾਮ ਨੂੰ ਪਾ ਦੇ, ਦੁਪਹਿਰ ਨੂੰ ਦੁਪਹਿਰ ਨੂੰ ਪਾ ਦੂੰਗੀ। ਚੱਲ ਆ ਖਾ ਲੈ ਤੂੰ ਆਪਣਾ, ਖਾ ਲੈ ਆਪਣਾ, ਖਾ ਲੈ। ਨਟ ਪਏ ਤੇ ਭਰਿਆ ਹੋਇਆ ਨਟਾਂ ਦਾ ਵੀ। ਤੇ ਇਹਨੇ ਹੁਣ ਭੱਜਣਾ ਇਹਨੇ ਖਾਣੇ ਨੂੰ, ਇਹਨੂੰ ਪਤਾ ਲੱਗ ਜਾਣਾ ਕਿ ਮੇਰਾ ਖਾਣਾ ਕੁਛ ਆਇਆ ਖਾਣ ਲਈ ਅੱਜ। ਇਹ ਖਾ ਲੈ ਪੁੱਤ। ਲੱਗਾ ਦਿਨ ਚੜ੍ਹਨ, ਮੈਨੂੰ ਲੱਗਦਾ ਅੱਜ ਵੀ ਧੁੱਪ ਨਿਕਲੂਗੀ ਥੋੜੀ ਥੋੜੀ, ਸੂਰਜ ਜੇ ਚਮਕਦਾ ਹੈ ਇੱਕ ਥਾਂ ਤੋਂ। ਤੇ ਹੁਣ ਆਪਾਂ ਚਾਹ ਪਾਣੀ ਪੀ ਕੇ ਤੇ ਆਪਾਂ ਤਿਆਰ ਹੋ ਕੇ ਹੁਣ ਜਾਵਾਂਗੇ ਆਪਾਂ ਕੰਮ ਤੇ। ਤੇ ਉਦੋਂ ਬਾਅਦ ਆਪਾਂ ਦੇਖਦੇ ਹਾਂ, ਆਪਾਂ ਆਉਂਦੇ ਹਾਂ ਕੰਮ ਤੇ ਕੀ ਕਰਦੇ ਹਾਂ, ਕਿੱਥੇ ਜਾਂਦੇ ਹਾਂ ਤੇ ਕੀ ਕਰਦੇ, ਤੁਹਾਨੂੰ ਦੱਸਦੇ ਹਾਂ ਬਾਅਦ ਵਿੱਚ ਅੱਜ ਦਾ ਅੱਜ ਦਾ ਦਿਨ ਆਪਾਂ ਕਿਵੇਂ ਕੱਢਦੇ ਹਾਂ। ਹੁਣ ਰਾਜੇ ਦੇ ਭਾਰੀ ਬਣੀ ਹੋਈ ਆ ਕਿ ਛੇਤੀ ਦੇਣੇ ਨਾ ਮੈਨੂੰ ਖਾਣਾ ਦੇ ਦੇ, ਭੁੱਖ ਲੱਗੀ ਆ, ਮੈਨੂੰ ਖਾਣਾ ਦੇ ਦੇ। ਇਹਨੂੰ ਖਾਣਾ ਸਵੇਰੇ ਮੈਂ ਦੇ ਕੇ ਗਈ ਸੀਗੀ, ਸਟ੍ਰਾਬੇਰੀ ਪਾ ਪਾ ਕੇ ਗਈ ਸੀਗੀ, ਤੇ ਹਜੇ ਤਾਂ ਬਾਰਾਂ ਵਜੇ ਲੰਚ ਟਾਈਮ ਹੋਇਆ। ਹੁਣ ਉਹਨੂੰ ਲੱਗਾ ਆ ਕਿ ਫਟਾਫਟ ਮੈਨੂੰ ਖਾਣਾ ਦੇ ਤੇ ਮੈਂ ਖਾਵਾਂ। ਹੁਣ ਮੈਂ ਦੇ ਕੇ ਲੱਗੀ ਉਹਨਾਂ ਲਈ ਚੌਲ ਤੇ ਮਿਕਸ ਵੈਜ।
ਆ ਲੈ, ਆ ਚਮੀ ਚਮੀ ਖਾ ਲੈ, ਯਮੀ ਯਮੀ ਕਰ ਲੈ ਫਟਾਫਟ। ਆਪਾਂ ਲੈ ਗਏ ਹੁਣ ਆਪਾਂ ਕੋਈ ਖਾਣਾ ਬਣ ਗਿਆ ਤੇ ਹੁਣ ਆਪਾਂ ਨੂੰ ਖਾਣੇ ਦੀ ਲੋੜ ਨਹੀਂ, ਆਪਾਂ ਬੇਫਿਕਰ ਹੋ ਕੇ ਨਾ। ਮੈਨੂੰ ਹੁੰਦਾ ਹੈ ਕਿ ਜਦੋਂ ਮੈਂ ਖਾਣਾ ਬਣਾਉਣਾ ਆ, ਜਲਦੀ ਜਲਦੀ ਪਹਿਲਾਂ ਆਣ ਕੇ ਸਾਰਾ ਕੰਮ ਕਰਨ ਤੋਂ ਪਹਿਲਾਂ ਪਹਿਲਾਂ ਖਾਣਾ ਬਣਾ ਕੇ ਰੈਡੀ ਕਰਕੇ ਰੱਖ ਦਈਏ, ਤਾਂ ਕਿ ਫਿਰ ਸ਼ਾਮ ਨੂੰ ਆਪਾਂ ਨੂੰ ਰਸ਼ ਨਾ ਕਰਨਾ ਪਏ। ਖਾਣਾ ਬਣਾ ਕੇ ਰੈਡੀ ਪਿਆ, ਜਦੋਂ ਮਰਜ਼ੀ ਕੋਈ ਖਾ ਲੇ ਤੇ ਉਸ ਤੋਂ ਬਾਅਦ ਆਪਣਾ ਜੋ ਮਰਜ਼ੀ ਕਰੋ ਫ੍ਰੀ ਹੋ ਕੇ ਨਾ, ਫਿਰ ਟੈਨਸ਼ਨ ਨਹੀਂ ਰਹਿੰਦੀ ਕਿ ਹਾਏ ਆਹ ਕਰਨ ਵਾਲਾ ਰਹਿ ਗਿਆ, ਖਾਣਾ ਕਦੋਂ ਬਣਾਉਣਾ। ਇਸ ਕਰਕੇ ਮੈਂ ਇਹਨੂੰ ਆਦਤ ਆ ਸ਼ੁਰੂ ਤੋਂ ਕਿ ਮੈਂ ਖਾਣਾ ਪਹਿਲਾਂ ਅਰਲੀ ਬਣਾਉਂਦੀ ਹਾਂ, ਉਸ ਤੋਂ ਬਾਅਦ ਕੰਮ ਸ਼ੁਰੂ ਕਰਦੀ ਕੰਮ ਕਰਨੇ। ਅੱਜ ਮੈਂ ਬਣਾਇਆ ਮਿਕਸ ਵੈਜ ਤੇ ਵਿੱਚ ਪਾਏ ਚੌਲ, ਤੇ ਅੱਜ ਕਹਿੰਦੇ ਰੋਟੀ ਨਹੀਂ ਖਾਣੀ, ਅੱਜ ਆਪਾਂ ਚੌਲ ਮਿਕਸ ਵੈਜ ਵਿੱਚ ਪਾ ਕੇ ਚੌਲ ਬਣਾ ਲਏ ਆ। ਤੇ ਰਾਜੇ ਨੂੰ ਮੈਂ ਦਿੱਤੇ, ਉਹ ਰੌਲਾ ਪਾਉਂਦਾ ਫਿਰਦਾ, ਭੁੱਖਾ ਸੀਗਾ, ਮੈਨੂੰ ਭੁੱਖ ਲੱਗੀ ਹੈ, ਮੈਨੂੰ ਖਾਣਾ ਦੇ ਦੇ ਜਲਦੀ ਜਲਦੀ। ਤੇ ਜੇ ਤੁਹਾਡੇ ਚੌਲ ਜਿੱਦਾਂ ਇਕੱਲੇ ਇਕੱਲੇ ਨਹੀਂ ਖਿੜਦੇ ਤਾਂ ਤੁਸੀਂ ਉਹਨੂੰ ਕਰਿਆ ਕਰੋ ਚੌਲਾਂ ਦੇ ਵਿੱਚ, ਜਦੋਂ ਮਿਕਸ ਵੈਜ ਜਾਂ ਕੋਈ ਵੀ ਜਿਹੜਾ ਪਲੇਨ ਚੌਲ, ਮਟਰ ਚੌਲ ਬਣਾਉਂਦੇ ਆ, ਉਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਨਿਚੋੜਤਾ ਇੱਦਾਂ ਇੱਦਾਂ ਕਰਕੇ, ਤੇ ਫਿਰ ਉਹਦੇ ਨਾਲ ਸਾਰੇ ਚੌਲ ਇਕੱਲੇ ਇਕੱਲੇ ਖਿੜ ਜਾਂਦੇ ਆ ਤੇ ਫਿਰ ਤੁਹਾਨੂੰ ਦੇਖਣ ਨੂੰ ਵੀ ਸੋਹਣੇ ਲੱਗਦੇ ਆ ਤੇ ਖਾਣ ਨੂੰ ਤਾਂ ਚਲੋ ਸੋਹਣੇ ਲੱਗਣੇ ਹੀ ਲੱਗਣੇ ਆ। ਤੇ ਅਸੀਂ ਕੱਢਣ ਆਏ ਸੀ ਗੇੜਾ। ਦੇਖੋ ਕੀ ਲਈ ਫਿਰਦਾ ਤੋੜ ਕੇ
Red berries.
ਬੈਰੀ, ਤੋੜ ਕੇ ਖਾਈ ਨਾ, ਕਿਉਂਕਿ ਜੇ ਆਪਾਂ ਨੂੰ ਨਹੀਂ ਪਤਾ ਇਹਨਾਂ ਦਾ ਕਿੱਦਾਂ ਦੀਆਂ ਹੋਣੀਆਂ। ਅਸੀਂ ਆਏ ਆ ਗੇੜਾ ਕੱਢਣ ਇੱਥੇ ਤੇ ਮਾਂ ਪੁੱਤ, ਤੇ ਦਿਨ ਕਿੰਨਾ ਸੋਹਣਾ ਅੱਜ ਲੱਗਾ ਹੋਇਆ, ਧੁੱਪ ਵੀ ਸੋਹਣੀ ਆ ਤੇ ਹਵਾ ਵੀ ਸੋਹਣੀ ਚੱਲਦੀ ਆ, ਕਿਉਂਕਿ ਪਾਣੀ ਵੀ ਇੱਥੇ ਸਾਡੇ ਲਾਗੇ ਆ। ਪਾਣੀ ਦੇ ਨਾਲ ਨਾਲ ਗੇੜਾ ਕੱਢਣ ਆਏ ਆ ਤੇ ਰਿਲੈਕਸਿੰਗ ਤੇ ਵਧੀਆ ਆ। ਉਹ ਉੱਦਾਂ ਵੀ ਗਰਮੀ ਹੈਗੀ ਜਿਹੜੇ ਹਿਸਾਬ ਨਾਲ, ਉਸ ਹਿਸਾਬ ਨਾਲ ਇੱਥੇ ਬਹੁਤ ਨਾਈਸ ਲੱਗਦਾ। ਅੱਜ ਹੈ ਨਹੀਂ ਮੇਰੇ ਕੋਲ ਕੁਛ ਖਾਣ ਵਾਲਾ, ਕਿ ਨਹੀਂ ਆਈ?
ਇਹ ਕਾਲੀਆਂ ਸਵਾਨਾਂ ਇੰਨੀਆਂ ਦਿਖਦੀਆਂ ਨਹੀਂ ਹੁੰਦੀਆਂ ਨਾ।
ਹਮ ਚਿੱਟੀਆਂ ਵੀ ਹੈ ਨਹੀਂ, ਅੱਗੇ ਆਪਣੇ ਇੱਥੇ ਬਹੁਤ ਹੁੰਦੀਆਂ ਸੀ, ਪਤਾ ਨਹੀਂ ਕਿੱਥੇ ਚਲੀਆਂ ਚਲੀਆਂ ਗਈਆਂ ਤੇ ਹੁਣ
ਚਿੱਟੀਆਂ। ਹੋ ਸਕਦਾ ਗਰਮੀ ਕਰਕੇ ਫੇਰ ਮੁੜਿਆ ਉਹ।
ਮੈਨੂੰ ਲੱਗਦਾ ਕਿਤੇ ਆਸੇ ਪਾਸੇ ਚਲੀਆਂ ਗਈਆਂ, ਫਿਰ ਆ ਜਾਣਗੀਆਂ। ਕਿੰਨੀ ਆਪਣੇ ਉੱਧਰ ਦੂਜੀ ਸਾਈਡ ਤਾਂ ਬਹੁਤ ਹੁੰਦੀਆਂ ਨਾ।
ਸਿਆਲਾਂ 'ਚ ਕੋਈ ਖਾਣਾ ਨਹੀਂ ਨਾ ਦਿੰਦਾ ਇਹਨਾਂ ਨੂੰ।
ਹਾਂ, ਮੈਨੂੰ ਲੱਗਦਾ ਤਾਂ ਕਰਕੇ ਇੱਥੇ ਆਉਂਦੀਆਂ ਆ।
ਹਾਂ।
ਤੇ ਅਸੀਂ ਕੱਢਣ ਆਏ ਸੀ ਗੇੜਾ। ਦੇਖੋ ਕੀ ਲਈ ਫਿਰਦਾ ਤੋੜ ਕੇ
Red berries.
ਬੈਰੀ, ਤੋੜ ਕੇ ਖਾਈ ਨਾ, ਕਿਉਂਕਿ ਜੇ ਆਪਾਂ ਨੂੰ ਨਹੀਂ ਪਤਾ ਇਹਨਾਂ ਦਾ ਕਿੱਦਾਂ ਦੀਆਂ ਹੋਣੀਆਂ। ਅਸੀਂ ਆਏ ਆ ਗੇੜਾ ਕੱਢਣ ਇੱਥੇ ਤੇ ਮਾਂ ਪੁੱਤ, ਤੇ ਦਿਨ ਕਿੰਨਾ ਸੋਹਣਾ ਅੱਜ ਲੱਗਾ ਹੋਇਆ, ਧੁੱਪ ਵੀ ਸੋਹਣੀ ਆ ਤੇ ਹਵਾ ਵੀ ਸੋਹਣੀ ਚੱਲਦੀ ਆ, ਕਿਉਂਕਿ ਪਾਣੀ ਵੀ ਇੱਥੇ ਸਾਡੇ ਲਾਗੇ ਆ। ਪਾਣੀ ਦੇ ਨਾਲ ਨਾਲ ਗੇੜਾ ਕੱਢਣ ਆਏ ਆ।
ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ, ਮੇਰੀ ਤੇ ਰਾਜੇ ਦੀ ਪਿਕਚਰ। ਤੁਸੀਂ ਪਲੀਜ਼ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਤੇ ਅੱਜ ਦਾ ਬਲੌਗ ਇੱਥੇ ਤੱਕ, ਆਪਾਂ ਮਿਲਾਂਗੇ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ, ਮੇਰੀ ਤੇ ਰਾਜੇ ਦੀ ਪਿਕਚਰ। ਤੁਸੀਂ ਪਲੀਜ਼ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਤੇ ਅੱਜ ਦਾ ਬਲੌਗ ਇੱਥੇ ਤੱਕ, ਆਪਾਂ ਮਿਲਾਂਗੇ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।